ਦੋਸਤੋ, ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਬਹੁਤ ਵੱਡੀ ਸ਼ਰਮਨਾਕ ਖਬਰ ਸਾਹਮਣੇ ਆ ਰਹੀ ਹੈ ਤੇ ਸ਼ਰਮ ਨਾਲ ਸਿਰ ਝੁਕਦਾ ਯਾਰ, ਇਹੋ ਜਿਹੀ ਪਵਿੱਤਰ ਜਗ੍ਹਾ ਤੇ ਇਹ ਕੁਝ ਚੱਲ ਰਿਹਾ ਹੈਗਾ। ਦੇਖੋ ਜਰਾ, ਸੁਣੋ।
ਸਾਰਿਆਂ ਨੂੰ ਸੇਵਾਦਾਰ ਜਾਗਦਾ ਮੀਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਲਾਈਵ ਹੋਣ ਜਾ ਰਿਹਾ ਵਾਂ ਲਾਈਵ ਹੋਣ ਜਾ ਰਿਹਾ ਵਾਂ ਸ਼੍ਰੀ ਅੰਮ੍ਰਿਤਸਰ ਦੇ ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਬਹਾਲ ਰੱਖਣ ਵਾਸਤੇ। ਜਿਨ੍ਹਾਂ ਦੀ ਜ਼ਿੰਮੇਵਾਰੀ ਏ, ਉਹ ਆਪਣੇ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਤੇ ਮੈਨੂੰ ਇਸ ਕਰਕੇ ਮਜਬੂਰਨ ਫਿਰ ਲਾਈਵ ਹੋਣਾ ਪੈ ਰਿਹਾ ਹੈ। ਲਗਾਤਾਰ ਦੋ ਦਿਨ ਤੋਂ ਅਸੀਂ ਸੋਸ਼ਲ ਮੀਡੀਆ ਤੇ ਜਿਹੜੀਆਂ ਕਾਲੀਆਂ ਭੇਡਾਂ ਹੈ, ਖਾਕੀ ਛਿਪੀਆਂ ਹੈ, ਉਹਨਾਂ ਦੀਆਂ ਕਰਤੂਤਾਂ ਜਗ ਜ਼ਾਹਿਰ ਕਰ ਰਹੇ ਹਾਂ। ਗੱਲ ਕਰੀਏ ਥਾਣਾ ਬੀ ਡਿਵੀਜ਼ਨ ਸੁਲਤਾਨਵਿੰਡ, ਜਿੱਥੋਂ ਦੇ ਮੁਖੀ ਦੀ ਜ਼ਿੰਮੇਵਾਰੀ ਬਣਦੀ ਏ ਵੀ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਪਵਿੱਤਰਤਾ ਨੂੰ ਬਹਾਲ ਰੱਖਿਆ ਜਾਵੇ, ਪਰ ਇਸ ਥਾਣੇ ਦੀਆਂ ਕੁਝ ਕਾਲੀਆਂ ਭੇਡਾਂ ਕਰਕੇ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਕੁਝ ਹੋਟਲਾਂ ਵਿੱਚ ਦੇਹ ਵਪਾਰ ਤੇ ਚਿੱਟੇ ਦੀਆਂ ਪਾਪ ਦੀਆਂ ਹੱਟੀਆਂ ਚੱਲ ਰਹੀਆਂ ਹੈ। ਅਸੀਂ ਪਹਿਲਾਂ ਵੀ ਆਵਾਜ਼ ਚੁੱਕੀ ਸੀ ਔਰ ਸਾਡੇ ਆਵਾਜ਼ ਚੁੱਕਣ ਤੋਂ ਬਾਅਦ ਮਾਨਯੋਗ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਚੰਗੇ ਉਪਰਾਲੇ ਕੀਤੇ ਤੇ ਇਹਨਾਂ ਤੋਂ ਨਿਜਾਤ ਦਵਾਈ, ਪਰ ਜਿਹੜੀਆਂ ਸਾਡੀਆਂ ਖਾਕੀ 'ਚ ਕੁਝ ਕਾਲੀਆਂ ਭੇਡਾਂ ਛਿਪੀਆਂ ਹੈ, ਉਹਨਾਂ ਨੇ ਫਿਰ ਇਹ ਜਿਹੜਾ ਕਿੱਤਾ ਹੈ ਦੁਬਾਰਾ ਸ਼ੁਰੂ ਕਰਾ ਲਿਆ। ਇਹਦੇ ਵਿੱਚ ਥਾਣੇ ਦੇ ਕੁਝ ਪੁਲਿਸ ਅਫਸਰਾਂ ਦਾ ਮੇਨ ਭੂਮਿਕਾ ਹੈ, ਜਿਹੜੇ ਗਿਵ ਐਂਡ ਟੇਕ ਕਰਦੇ ਨੇ ਔਰ ਜਿਹੜੇ ਖੁਦ ਵੀ ਜਿਨ੍ਹਾਂ ਦੇ ਲੜਕੀਆਂ ਨਾਲ ਨਜਾਇਜ਼ ਤਾਲੁਕਾਤ ਨੇ, ਜਿਨ੍ਹਾਂ ਦੀਆਂ ਦੋ ਦੋ ਘੰਟੇ ਦੀਆਂ ਕਾਲਾਂ ਉਹਨਾਂ ਲੜਕੀਆਂ ਨੂੰ ਹੁੰਦੀਆਂ, ਸਾਡੇ ਕੋਲ ਉਹ ਵੀ ਸਾਰੇ ਸਬੂਤ ਹੈਗੇ ਨੇ। ਜਲਦੀ ਇਹੀ ਸੋਸ਼ਲ ਮੀਡੀਆ ਤੇ ਉਹ ਸਬੂਤ ਵੀ ਦਾਂਗੇ ਔਰ ਜਿਹੜੇ ਮਾਨਯੋਗ ਸੀਐਮ ਹੈ ਉਹਨਾਂ ਨੂੰ ਵੀ ਦਾਂਗੇ ਔਰ ਮੇਲ ਰਾਹੀਂ ਡੀਜੀਪੀ ਗੌਰਵ ਯਾਦਵ ਨੂੰ ਵੀ ਦਾਂਗੇ। ਅੱਜ ਬੜੀ ਸ਼ਰਮ ਦੀ ਗੱਲ ਹੈ ਵੀ ਸਾਡੇ ਅੰਮ੍ਰਿਤਸਰ, ਜਿਹੜੀ ਗੁਰੂ ਰਾਮਦਾਸ ਦੀ ਨਗਰੀ ਏ, ਜਿੱਥੇ ਬਾਹਰੋਂ ਵਿਦੇਸ਼ਾਂ ਚੋਂ ਵੀ ਕਰੋੜਾਂ ਲੋਕ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਨੇ, ਇਸ ਅੰਮ੍ਰਿਤਸਰ ਵਿੱਚ ਸਾਰੇ ਪੋਲੀਟੀਕਲ ਪਾਰਟੀਆਂ ਦੇ ਕਿੰਨੇ ਲੀਡਰ ਨੇ? ਬੀਜੇਪੀ ਦੇ ਘੱਟੋ ਘੱਟ ਕਿੰਨੇ ਲੀਡਰ ਨੇ, ਆਮ ਆਦਮੀ ਪਾਰਟੀ ਦੇ ਕਿੰਨੇ ਲੀਡਰ ਨੇ, ਅਕਾਲੀ ਦਲ ਦੇ ਕਿੰਨੇ ਲੀਡਰ ਨੇ, ਕਾਂਗਰਸ ਪਾਰਟੀ ਦੇ ਕਿੰਨੇ ਲੀਡਰ ਨੇ ਤੇ ਹੋਰਾਂ ਕਈ ਪਾਰਟੀਆਂ ਦੇ ਕਿੰਨੇ ਲੀਡਰ ਨੇ। ਪਰ ਮੈਨੂੰ ਅੱਜ ਇਹ ਗੱਲ ਬੜੇ ਅਫਸੋਸ ਨਾਲ ਕਹਿਣੀ ਪੈ ਰਹੀ ਏ ਵੀ ਸਾਡੇ ਲਗਾਤਾਰ ਐਕਟਿਵ ਹੋਣ ਦੇ ਬਾਵਜੂਦ, ਲਗਾਤਾਰ ਲਾਈਵ ਹੋਣ ਦੇ ਬਾਵਜੂਦ ਇਹਨਾਂ ਲੀਡਰਾਂ ਵਿੱਚੋਂ ਕਿਸੇ ਵੀ ਇੱਕ ਬੰਦੇ ਨੇ ਵੀ ਸ਼੍ਰੀ ਹਰਿਮੰਦਰ ਸਾਹਿਬ ਮੰਦਿਰ ਦੇ ਲਾਗੇ ਜਿਹੜੀਆਂ ਪਾਪ ਦੀਆਂ ਹੱਟੀਆਂ ਚੱਲ ਰਹੀਆਂ, ਜਿਹੜੀਆਂ ਚਿੱਟੇ ਦੀਆਂ ਹੱਟੀਆਂ ਚੱਲ ਰਹੀਆਂ, ਦੜੇ ਸੱਟੇ ਦੀਆਂ ਹੱਟੀਆਂ ਚੱਲ ਰਹੀਆਂ, ਦੇਹ ਵਪਾਰ ਦੀਆਂ ਹੱਟੀਆਂ ਚੱਲ ਰਹੀਆਂ, ਉਹਨਾਂ ਦੇ ਖਿਲਾਫ ਇੱਕ ਲਫ਼ਜ਼ ਨਹੀਂ ਬੋਲੇ।
ਪਿਛਲੇ ਡੇਢ ਸਾਲ ਪਹਿਲਾਂ ਵੀ ਇਹ ਮੁੱਦਾ ਚੱਕਿਆ ਗਿਆ ਸੀ, ਜਦੋਂ ਯੂਟਿਊਬਰ ਦੀ ਰਿਕਾਰਡਿੰਗ ਦੇ ਵਿੱਚ ਇੱਕ ਕਰਿੰਦੇ ਵੱਲੋਂ ਕਹੀ ਗੱਲ ਰਿਕਾਰਡ ਹੋ ਗਈ ਸੀ।
ਕੀ ਇਹਨਾਂ ਲੀਡਰਾਂ ਦੇ ਮੂੰਹ 'ਚ ਛਾਲੇ ਪਏ ਹੋਏ ਨੇ? ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ? ਇਹ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਜਾਂਦੇ ਨੇ, ਸਰੋਪੇ ਲੈ ਕੇ ਆਉਂਦੇ ਨੇ, ਆਪਣੀ ਬੜੀ ਦਿਖਾਉਂਦੇ ਵੀ ਸਾਡੀ ਬੜੀ ਆਸਥਾ ਹੈ। ਇਹਨਾਂ ਦੀ ਕਾਹਦੀ ਆਸਥਾ ਹੈ ਇਹਨਾਂ ਲੀਡਰਾਂ ਦੀ? ਕੀ ਇਹਨਾਂ ਲੀਡਰਾਂ ਦੇ, ਅੰਮ੍ਰਿਤਸਰ ਦੇ ਜਿੰਨੇ ਵੀ ਲੀਡਰ ਹੈ, ਚਾਹੇ ਕਿਸੇ ਵੀ ਪਾਰਟੀ ਦੇ ਆ, ਇਹਨਾਂ ਦੇ ਜ਼ਮੀਰ ਮਰੇ ਹੋਏ ਨੇ। ਜੇ ਇਹਨਾਂ ਦੇ ਜ਼ਮੀਰ ਜਾਗਦੇ ਹੁੰਦੇ, ਇਹ ਜਿੱਥੋਂ ਸਭ ਕੁਝ ਇਹਨਾਂ ਨੂੰ ਮਿਲਿਆ, ਜਿਹੜੀ ਗੁਰੂ ਨਗਰੀ ਨੇ, ਜਿਹੜੇ ਸ਼੍ਰੀ ਹਰਿਮੰਦਰ ਸਾਹਿਬ ਨੇ ਇਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਨਾਲ ਨਵਾਜਿਆ, ਇਹ ਉਹਦਾ ਸਤਿਕਾਰ ਕਰਦੇ ਔਰ ਜਿਹੜੇ ਇੱਥੇ ਮੱਸਾ ਰਗੜ ਬਣੇ ਹੋਏ ਨੇ ਉਹਨਾਂ ਨੂੰ ਰੋਕਦੇ, ਉਹਨਾਂ ਦੇ ਖਿਲਾਫ ਦੋ ਲਫ਼ਜ਼ ਕਹਿੰਦੇ, ਪਰ ਕਿਸੇ ਵੀ ਲੀਡਰ ਨੇ ਤੇ ਕਿਸੇ ਵੀ ਅਫਸਰ ਨੇ ਇਹ ਗੱਲ ਨਹੀਂ ਕੀਤੀ। ਗਲਿਆਰਾ, ਗਲਿਆਰੇ ਵਿੱਚ ਸ਼ਰੇਆਮ ਇੱਕ ਹੋਟਲ ਹੈ ਜਿੱਥੇ ਸ਼ਰੇਆਮ ਜੂਆ ਚੱਲਦਾ ਹੈ, ਹੈਰੀਟੇਜ ਇਨ ਹੈਰੀਟੇਜ ਇਨ ਹੋਟਲ ਸ਼ਰੇਆਮ ਜੂਆ ਚੱਲਦਾ ਹੈ। ਔਰ ਕੀ ਇਹ ਪੁਲਿਸ ਨੂੰ ਪਤਾ ਨਹੀਂ? ਕਿਤੇ ਭੰਡ ਮਰਾਸੀ ਖੁਸਰੇ, ਕਹਾਵਤ ਸੁਣੀ ਨਹੀਂ ਹੈ, ਕਿਸੇ ਦੇ ਘਰ ਮੁੰਡਾ ਜੰਮ ਜਾਂਦਾ ਹੈ, ਕਿਸੇ ਦੇ ਘਰ ਬੱਚਾ ਜੰਮਦਾ ਹੈ, ਉੱਥੇ ਭੰਡ ਮਰਾਸੀ ਖੁਸਰੇ ਉਸੇ ਵੇਲੇ ਆ ਜਾਂਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਪੁਲਿਸ ਅਫਸਰਾਂ ਨੂੰ ਇਹ ਪਤਾ ਨਹੀਂ ਵੀ ਕਿੱਥੇ ਦੇਹ ਵਪਾਰ ਦਾ ਕੰਮ ਹੋ ਰਿਹਾ ਹੈ, ਕਿੱਥੇ ਜੂਏ ਦੇ ਅੱਡੇ ਚੱਲ ਰਹੇ ਨੇ, ਕਿੱਥੇ ਦੜੇ ਸੱਟੇ ਦੀਆਂ ਹੱਟੀਆਂ ਚੱਲ ਰਹੀਆਂ। ਮੈਂ ਮਾਨਯੋਗ ਜਿਹੜੇ ਸਾਡੇ ਪੰਜਾਬ ਪੁਲਿਸ ਦੀ ਸ਼ਾਨ ਹੈ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਥਾਣਾ ਬੀ ਡਿਵੀਜ਼ਨ ਵੱਲ ਧਿਆਨ ਦੇਵੋ। ਇਹਦੇ ਅੰਡਰ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਹੋਟਲ ਹੈ ਆਉਂਦੇ ਨੇ ਔਰ ਹੋਟਲਾਂ ਵਿੱਚੋਂ ਉਗਰਾਹੀ ਕੀਤੀ ਜਾਂਦੀ ਜੇ, ਇਹ ਪੁਲਿਸ ਦੇ ਅਫਸਰ ਹੀ ਕਰਾਉਂਦੇ ਜੇ ਉਗਰਾਹੀ। ਕਈ ਵਾਰ ਲੋਕਾਂ ਨੇ ਸਬੂਤ ਵੀ ਦਿੱਤੇ ਆ ਸਾਨੂੰ, ਪਰ ਅਸੀਂ ਇਹ ਗੱਲ ਨੂੰ ਚੁੱਕਣਾ ਨਹੀਂ ਚਾਹੁੰਦੇ। ਪਰ ਹੁਣ ਗੱਲ ਹੈ ਸਾਡੀ ਆਸਥਾ ਦੀ, ਸਾਡੀ ਸਾਰੇ ਧਰਮਾਂ ਦੇ ਲੋਕਾਂ ਦੀ ਆਸਥਾ ਸ਼੍ਰੀ ਹਰਿਮੰਦਰ ਸਾਹਿਬ ਨਾਲ ਜੁੜੀ ਹੋਈ ਏ। ਮੈਨੂੰ ਵਿਦੇਸ਼ਾਂ ਚੋਂ ਵੀ ਕਾਲਾਂ ਆਈਆਂ, ਵਿਦੇਸ਼ਾਂ ਚੋਂ ਵੀ ਮੈਸੇਜ ਆਏ ਆ, ਇਲਾਕੇ ਦੇ ਲੋਕਾਂ ਨੇ ਮੈਨੂੰ WhatsApp ਤੇ ਵੀਡੀਓ ਪਾਈਆਂ ਵੀ ਸਹਿਗਲ ਸਾਹਿਬ ਤੁਸੀਂ ਚੁੱਪ ਕਿਉਂ ਹੋ ਗਏ ਹੋ, ਕੀ ਗੱਲ ਤੁਹਾਡਾ ਮੁੱਲ ਲੱਗ ਗਿਆ ਜਾਂ ਤੁਹਾਨੂੰ ਡਰਾ ਦਿੱਤਾ ਗਿਆ? ਮੈਂ ਕਿਹਾ ਸਹਿਗਲ ਦਾ ਨਾ ਕਦੀ ਕੋਈ ਮੁੱਲ ਲਾ ਸਕਦਾ ਤੇ ਨਾ ਕੋਈ ਡਰਾ ਸਕਦਾ। ਠੀਕ ਹੈ, ਭਾਵੇਂ ਝੂਠੇ ਪਰਚੇ ਮੇਰੇ ਤੇ ਕਰਾ ਦਿੱਤੇ ਜਾਂਦੇ ਆ ਮੇਰੀ ਆਵਾਜ਼ ਨੂੰ ਦਬਾਉਣ ਵਾਸਤੇ, ਪਰ ਮੈਂ ਗੁਰੂ ਦਾ ਸਿੱਖ ਹਾਂ। ਠੀਕ ਹੈ, ਮੈਂ ਸਿਰ ਤੇ ਕੇਸ ਨਹੀਂ ਰੱਖੇ, ਪਰ ਮੈਂ ਮਾਣ ਮਹਿਸੂਸ ਕਰਦਾ ਵਾਂ, ਮੈਂ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਦਾ ਵਸਨੀਕ ਹਾਂ ਔਰ ਮੇਰੀ ਪੂਰੀ ਐਨ ਜੀ ਓ ਜਲਦ ਹੀ ਧਰਨੇ ਦਾ ਐਲਾਨ ਕਰੇਗੀ ਔਰ ਲਗਭਗ ਵੀਰਵਾਰ ਸੁਲਤਾਨਵਿੰਡ ਥਾਣੇ ਦੇ ਬਾਹਰ ਇੱਕ ਬੜੀ ਵੱਡੀ ਮਾਤਰਾ ਸਾਰੀ ਅੰਮ੍ਰਿਤਸਰ ਦੀ ਜਨਤਾ ਨੂੰ ਇੱਥੇ ਇਕੱਠਾ ਕਰਕੇ ਇੱਥੇ ਅਸੀਂ ਧਰਨਾ ਲਾਵਾਂਗੇ ਔਰ ਐਲ ਈ ਡੀ ਲਾ ਕੇ ਇੱਥੇ ਦਿਖਾਵਾਂਗੇ ਵੀ ਇੱਥੇ ਕੀ ਕੀ ਹੋ ਰਿਹਾ, ਇੱਥੇ ਕਿੰਨੇ ਦੇਹ ਵਪਾਰ ਦੀਆਂ ਰਾਤੀ ਲੜਕੀਆਂ ਫਿਰਦੀਆਂ ਸ਼ਰੇਆਮ। ਲੋਕੀ ਸਾਨੂੰ ਕਾਲਾਂ ਕਰਦੇ, ਸਾਨੂੰ ਮੈਸੇਜ ਦਿੰਦੇ ਆ ਔਰ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਆ, ਪਰ ਪੁਲਿਸ ਕੀ ਕਰਦੀ ਏ, ਉੱਥੋਂ ਲੜਕੀਆਂ ਲੈ ਆਂਦੀ ਏ, ਥਾਣੇ ਆ ਕੇ ਗਿਵ ਐਂਡ ਟੇਕ ਕਰਕੇ ਉਹ ਲੜਕੀਆਂ ਨੂੰ ਛੱਡ ਦਿੱਤਾ ਜਾਂਦਾ ਹੈ ਔਰ ਇਸ ਤਰ੍ਹਾਂ ਉਹਨਾਂ ਦੇ ਹੌਸਲੇ ਵੱਧਦੇ ਨੇ। ਤਰਨਤਾਰਨ ਰੋਡ ਤੇ ਸ਼ਰੇਆਮ ਸ਼ਰਾਬ ਪਿਆਈ ਜਾਂਦੀ ਏ ਹੋਟਲਾਂ 'ਚ ਸ਼ਰੇਆਮ। ਸੁਲਤਾਨਵਿੰਡ ਦੇ ਬਾਹਰ ਕਈ ਮੀਟ ਦੀਆਂ ਹੱਟੀਆਂ ਜਿੱਥੇ ਰਾਤੀ ਇਲੀਗਲ ਸ਼ਰਾਬ ਪਿਆਈ ਜਾਂਦੀ ਏ। ਜਦੋਂ ਇਲੀਗਲ ਸ਼ਰਾਬ ਪੀ ਲਾਂਗੇ, ਸ਼ਰਾਬ ਜਿੰਨਾ ਪੀਤੀ ਹੁੰਦੀ ਉਹਨਾਂ ਨੂੰ ਸ਼ਬਾਬ ਵੀ ਚਾਹੀਦਾ ਹੁੰਦਾ ਹੈ। ਔਰ ਇੱਥੇ ਸਾਡੇ ਹਰਿਮੰਦਰ ਸਾਹਿਬ ਜਿਹੜੀ ਪ੍ਰਤਿਸ਼ਠਾ ਹੈ ਉਹਦੇ ਤੇ ਮਤਲਬ ਦਾਗ ਲਗਾ ਰਹੇ ਨੇ ਇੱਥੋਂ ਦੇ ਸਾਡੇ ਜਿਹੜੇ ਕੁਝ ਹੋਟਲਾਂ ਦੇ ਮਾਲਕ ਦੇ ਲੋਕ ਨੇ। ਔਰ ਉਹਨਾਂ ਭੈਣਾਂ ਨੂੰ, ਉਹਨਾਂ ਬੇਟੀਆਂ ਨੂੰ ਜਾਗਦਾ ਮੇਰੀ ਬੇਨਤੀ ਏ, ਇਹ ਪਾਪ ਦੀਆਂ ਹੱਟੀਆਂ ਛੱਡ ਜਾਓ, ਹੋਰ ਕਿਤੇ ਚੱਲ ਜਾਓ, ਇਹ ਕੰਮ ਨਾ ਕਰੋ। ਵਾਹਿਗੁਰੂ ਕੋਲੋਂ ਰੋਟੀ ਮੰਗੋ, ਵਾਹਿਗੁਰੂ ਬਹੁਤ ਰੋਟੀ ਦੇਗਾ। ਮਤਲਬ ਕਿੰਨੀ ਦੁਨੀਆ ਹੈ ਜਿਹੜੀ ਵਾਹਿਗੁਰੂ ਦੇ ਭਰੋਸੇ ਤੇ ਮਤਲਬ ਰੋਟੀ ਖਾ ਰਹੀ ਹੈ, ਵਾਹਿਗੁਰੂ ਉਹਨਾਂ ਨੂੰ ਖੁੱਲ੍ਹਾ ਦਿੰਦਾ ਹੈ। ਤੇ ਆਪਾਂ।